ਰਣਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
ਧੂਰੀ।
ਧੂਰੀ ਤੋਂ। ਕੁਛ ਟਾਈਮ ਪਹਿਲਾਂ ਅੰਕਲ ਮਿਲੇ ਸੀਗੇ, ਤੁਸੀਂ ਆਪਣੀਆਂ ਪ੍ਰੋਬਲਮਾਂ ਦੱਸ ਰਹੇ ਸੀ, ਕੀ ਦਿੱਕਤ ਸੀ ਤੁਹਾਨੂੰ?
ਹਾਂਜੀ, ਲੀਵਰ ਦੀ ਪ੍ਰੋਬਲਮ ਸੀ।
ਅੱਛਾ, ਲੀਵਰ ਦੀ ਕੀ ਪ੍ਰੋਬਲਮ ਦੱਸਿਆ ਸੀ ਜੀ?
ਲੀਵਰ ਦੇ ਵਿੱਚ ਮੇਰੇ ਵੀਕਨੈਸ ਸੀਗੀ ਘੱਟੋ ਘੱਟ ਉੱਨੀ ਸੌ ਨੜਿਨਵੇਂ ਤੋਂ।
ਓਕੇ। ਅੱਛਾ, ਇੰਨੇ ਟਾਈਮ ਤੋਂ ਸੀ?
ਹਾਂਜੀ ਹਾਂਜੀ।
ਚੌਵੀ ਪੱਚੀ ਸਾਲ ਤੋਂ ਪ੍ਰੋਬਲਮ ਸੀ?
ਹਾਂਜੀ ਹਾਂਜੀ।
ਓਕੇ। ਇੱਕ ਤੁਸੀਂ ਆਪਣਾ ਕਾਲੇ ਪੀਲੀਏ ਦੀ ਪ੍ਰੋਬਲਮ ਦੱਸ ਰਹੇ ਸੀਗੇ।
ਕਾਲਾ ਪੀਲੀਆ ਇਹ ਹੋ ਗਿਆ ਸੀ, ਇਹ ਇਹ ਵੀ ਦੇਰ ਦਾ ਹੀ ਆ।
ਓਕੇ, ਇਹ ਵੀ ਚੌਵੀ ਪੱਚੀ ਸਾਲ ਤੋਂ?
ਇਹ ਵੀ ਮੇਰਾ ਖਿਆਲ ਉਦੋਂ ਤੋਂ ਹੀ ਹੈ।
ਠੀਕ ਹੈ ਜੀ।
ਇਹਦਾ ਇਲਾਜ ਮੈਂ ਸੰਗਰੂਰ ਤੋਂ ਕਰਵਾਇਆ ਸੀ, ਲੇਕਿਨ ਹੋਇਆ ਨਹੀਂ।
ਅੱਛਾ, ਚੌਵੀ ਪੱਚੀ ਸਾਲ 'ਚ ਤੁਸੀਂ ਇਲਾਜ ਤਾਂ ਦੇਖੋ ਬੰਦਾ ਆਪਣਾ ਕਰਵਾਉਂਦਾ ਹੀ ਹੈਗਾ, ਲੇਕਿਨ ਇਲਾਜ ਹੋ ਨਹੀਂ ਪਾਇਆ।
ਕਰਵਾਉਂਦਾ ਹੀ ਹਾਂ ਜੀ, ਹੋ ਨਹੀਂ ਪਾਇਆ।
ਇੱਕ ਤੁਸੀਂ ਕਹਿੰਦੇ ਸੀ ਵੀ ਵਾਰ-ਵਾਰ ਫਲੱਸ਼ ਆਊਟ ਹੋ ਜਾਂਦੇ ਸੀ।
ਹਾਂਜੀ ਹਾਂਜੀ, ਮੈਨੂੰ ਲੂਜ਼ ਮੋਸ਼ਨ ਲੱਗ ਜਾਂਦੀ ਸੀ ਜੀ।
ਠੀਕ ਹੈ ਜੀ।
ਜੀ।
ਹੁਣ ਤੁਸੀਂ ਆਪਣਾ ਬੋਡੀ ਸਰਵਿਸ ਪੈਕ ਵਰਤਿਆ ਜੀ?
ਬਿਲਕੁਲ।
ਹਾਂਜੀ, ਹੁਣ ਕਿਵੇਂ ਹੈ ਤੁਹਾਡਾ ਰਿਜ਼ਲਟ ਜੀ?
ਹੁਣ ਮੈਨੂੰ ਠੀਕ ਲੱਗਦਾ ਅੱਗੇ ਨਾਲੋਂ।
ਓਕੇ, ਜਿਵੇਂ ਤੁਹਾਨੂੰ ਸੋਸ਼ਲ ਮੀਡੀਆ 'ਤੇ ਭੈਣ ਭਾਈ ਦੇਖਣਗੇ।
ਜਾਣੀ ਕਿ ਮੈਂ ਨੜਿਨਵੇਂ ਪਰਸੈਂਟ ਮੈਨੂੰ ਲੀਵਰ ਠੀਕ ਲੱਗਦਾ, ਸੌ ਪਰਸੈਂਟ ਹੀ ਲਾ ਲਓ।
ਓਕੇ, ਠੀਕ ਹੈ ਅੰਕਲ, ਸੰਤੁਸ਼ਟ ਹੋ ਬਿਲਕੁਲ ਹੁਣ ਤੁਸੀਂ?
ਹਾਂਜੀ ਹਾਂਜੀ, ਮੈਂ ਹੁਣ ਤੁਹਾਨੂੰ ਐਵੇਂ ਝੂਠ ਬੋਲਾਂ ਜੀ, ਇੱਕੋ ਵਾਰੀ ਜਾਂਦਾ ਪਲੱਸ, ਜਾਣੀ ਕਿ ਹੁਣ ਸਖਤ ਜਾਂਦਾ ਮੈਂ, ਆਉਂਦੇ ਆਉਂਦੇ ਫਲੱਸ।
ਠੀਕ ਹੈ। ਠੀਕ ਹੈ ਜੀ। ਓਕੇ, ਠੀਕ ਹੈ। ਇੱਕ ਤੁਹਾਡਾ ਦੇਖੋ ਚਿਹਰੇ 'ਤੇ ਕਾਲਸ ਸੀਗੀ ਤੁਹਾਡਾ ਹੈ ਨਾ, ਚਿਹਰੇ 'ਤੇ ਵੀ ਨਿਖਾਰ ਆ ਗਿਆ, ਸਾਫ਼ ਲੱਗ ਰਿਹਾ ਅੱਜ।
ਹਾਂਜੀ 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 ਹਾਂਜੀ। ਹਾਂਜੀ, ਬਿਲਕੁਲ
ਅਤੇ ਤੁਸੀਂ ਜਿਵੇਂ ਤੁਹਾਨੂੰ ਸੋਸ਼ਲ ਮੀਡੀਆ 'ਤੇ ਦੇਖਣਗੇ ਪਰਿਵਾਰ, ਦਿੱਕਤਾਂ ਹੁੰਦੀਆਂ ਨੇ ਪਰਿਵਾਰਾਂ ਨੂੰ ਸੇਮ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਬੋਡੀ ਸਰਵਿਸ ਬਾਰੇ?
ਜੀ। ਮੈਂ ਕਹੂੰਗਾ ਵੀ ਬੋਡੀ ਸਰਵਿਸ।